ਕਾਦੀਆਂ ਦੇ ਬੈਂਕ ਆਫ ਬੜੋਦਾ ਵਿਖੇ ਪਿਛਲੇ 3 ਮਹੀਨੇ ਤੋਂ ਹੋ ਰਹੇ ਨੇ ਲੋਕ ਪਰੇਸ਼ਾਨ। ਮਾਮਲਾ ਬੈਂਕ ਆਫ ਬੜੋਦਾ ਦਾ ਹੈ, ਜਿੱਥੇ ਦਾ ਕੈਸ਼ੀਅਰ ਪਿਛਲੇ 3 ਮਹੀਨੇ ਪਹਿਲਾਂ ਲੋਕਾਂ ਦੇ ਅਕਾਊਂਟ 'ਚੋਂ ਪੈਸੇ ਦੀ ਹੇਰ-ਫੇਰ ਕਰਕੇ ਫਰਾਰ ਹੋ ਗਿਆ ਸੀ। ਇਹ ਮਾਮਲਾ ਕਰੋੜਾਂ ਰੁਪਏ ਦਾ ਹੈ, ਜਿਸ ਕਰਕੇ ਲੋਕ ਪਰੇਸ਼ਾਨ ਹੋ ਰਹੇ ਹਨ। ਲੋਕ ਪਿਛਲੇ 3 ਮਹੀਨੇ ਤੋਂ ਬੈਂਕ ਦੇ ਚੱਕਰ ਲਗਾ ਰਹੇ ਹਨ ਅਤੇ ਉਹਨਾਂ ਨੂੰ ਇਹੋ ਆਸ਼ਵਾਸਨ ਦਿਵਾਇਆ ਜਾਂਦਾ ਹੈ ਕਿ ਤੁਹਾਡੇ ਪੈਸੇ ਜਲਦ ਮਿਲ ਜਾਣਗੇ, ਪਰ 3 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਲੋਕਾਂ ਨੂੰ ਕੋਈ ਰਾਹਤ ਨਹੀਂ ਮਿਲੀ ਅਤੇ ਤੰਗ ਆ ਕੇ ਲੋਕਾਂ ਨੇ ਅੱਜ ਬੈਂਕ ਦਾ ਘਿਰਾਓ ਕੀਤਾ ਅਤੇ ਕਿਹਾ ਕਿ ਜੇ ਸਾਡੀ ਰਕਮ ਸਾਨੂੰ ਵਾਪਸ ਨਾ ਮਿਲੀ ਤਾਂ ਅਣਮਿੱਥੇ ਸਮੇਂ ਲਈ ਧਰਨਾ ਲਗਾਇਆ ਜਾਵੇਗਾ। ਇਸ ਸੰਬੰਧੀ ਜਲਦ ਤੋਂ SHO ਕਾਦੀਆਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਇਸ ਸੰਬੰਧੀ ਸਾਨੂੰ ਦਰਖਾਸਤਾਂ ਆਈਆਂ ਹੋਈਆਂ ਹਨ, ਜਿਸ ਤੇ ਅਸੀਂ ਕਾਰਵਾਈ ਕਰ ਰਹੇ ਹਾਂ।
ਹਾਂਜੀ, ਮੇਰਾ ਨਾਮ ਸਤਿੰਦਰ ਸਿੰਘ ਹੈ ਜੀ ਤੇ ਮੇਰੇ ਰਿਸ਼ਤੇਦਾਰਾਂ ਦਾ ਅਕਾਊਂਟ ਹੈ ਇੱਥੇ, ਮੇਰੇ ਨਾਲ ਮਾਮਾ ਜੀ ਇਹਨਾਂ ਦਾ, ਤੇ ਇਹਨਾਂ ਦਾ ਤਕਰੀਬਨ 4.5 ਲੱਖ ਰੁਪਇਆ ਸੀ ਅਕਾਊਂਟ ਵਿੱਚ। ਤੇ ਜਦੋਂ ਇਹਨਾਂ ਨੇ ਜਮ੍ਹਾਂ ਕਰਾਏ ਸੀ ਪੈਸੇ, ਉਦੋਂ ਮੌਕੇ ਤੇ ਜਿਹੜਾ ਅਕਾਊਂਟੈਂਟ ਸੀ ਉਹ ਤਲਜਿੰਦਰ ਸਿੰਘ ਸੀ ਤੇ ਜਿਹੜਾ ਆਪਣਾ ਮੈਨੇਜਰ ਸਾਹਿਬ ਸੀ ਉਹ ਸੀ ਅੰਕਿਤ ਗੋਇਲ। ਉਦੋਂ ਇਹਨਾਂ ਦਾ 4.5 ਲੱਖ ਇਹਨਾਂ ਕੋਲ ਸਟੇਟਮੈਂਟ ਆ ਉਹਦੀ ਪੈਸਿਆਂ ਦੀ, ਸਾਰਾ ਕੁਝ ਇਹਨਾਂ ਕੋਲ ਪ੍ਰੂਫ ਆ। ਉਸ ਤੋਂ ਬਾਅਦ ਇਹਨਾਂ ਦੇ ਪੈਸੇ ਕਿੱਧਰ ਇਹਨਾਂ ਨੇ ਕਰਤੇ, ਕਿਵੇਂ ਕਰਤੇ, ਸਾਨੂੰ ਕੁਝ ਨਹੀਂ ਪਤਾ। ਜਦੋਂ ਅਸੀਂ ਆਣ ਕੇ ਚੈੱਕ ਕੀਤੇ ਆ, ਸਾਡਾ ਫਿਰ ਤੋਂ ਖਾਤਾ ਨਿਲ ਸੀ। ਤਕਰੀਬਨ ਉਹਦੇ ਵਿੱਚ 121 ਰੁਪਏ ਜਾਂ ਕੁਝ ਪੈਸੇ ਪਏ ਸੀ। ਹੁਣ 3 ਮਹੀਨੇ ਤੋਂ ਇਹਨਾਂ ਦੇ ਚੱਕਰ ਕੱਟ ਰਹੇ ਆ ਆਪਾਂ ਸਾਰੇ, ਹੋਰ ਵੀ ਭੈਣ ਭਰਾ ਸਾਡੇ ਨਾਲ ਆਉਂਦੇ ਆ, ਸਾਨੂੰ ਕੋਈ ਨਹੀਂ ਇਹ ਦੱਸ ਰਹੇ, ਕੁਝ ਨਹੀਂ ਕਰ ਰਹੇ। ਨਾਲ ਵਿੱਚ ਕਹਿ ਰਿਹਾ ਪੁਲਿਸ ਇਨਵੋਲਵ ਆ, ਉੱਥੇ FIR ਕਰਾਉਣੀ ਆ, ਕੁਛ ਕਰਾਉਣਾ ਵਾ, ਪਰ ਅਸੀਂ ਇਹਨਾਂ ਕੋਲ ਲੈਣ ਦੇ ਰਹੇ ਬੈਂਕ ਕੋਲ, ਪਰ ਇਹ ਸਾਨੂੰ ਕੁਛ ਨਹੀਂ ਦੱਸ ਰਹੇ। ਪੂਰਾ ਸਟਾਫ ਇਹਨਾਂ ਚੇਂਜ ਕਰ ਦਿੱਤਾ ਵਾ ਬੈਂਕ ਆਫ ਬੜੋਦਾ ਵਾਲਿਆਂ ਨੇ, ਨਵਾਂ ਸਟਾਫ ਲੈ ਆਂਦਾ ਸਾਰਾ ਇਹਨਾਂ ਨੇ। ਦੋ ਬੰਦੇ ਇਹਨਾਂ ਦੇ ਜਿਹੜੇ ਆ ਉਹ ਭੱਜ ਚੁੱਕੇ ਆ। ਪਰ ਸਾਈ ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਲੋਕ ਜਿਨ੍ਹਾਂ ਦੇ ਪੈਸੇ ਆ, ਅਸੀਂ ਖੁਦ ਪਰੇਸ਼ਾਨ ਆ ਤੇ ਸਾਨੂੰ ਇਹ ਇਨਸਾਫ ਮਿਲਣਾ ਚਾਹੀਦਾ ਵਾ, ਇਹੀ ਕਹਿੰਦੇ ਆਪਾਂ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਆ, ਪਿੰਡ ਕੋਟ ਟੋਡਰਮੱਲ ਵਾ ਤੇ ਮੇਰੀ ਨੂੰਹ ਦੇ ਨਾਂ ਖਾਤਾ ਸੀਗਾ, 4.5 ਲੱਖ ਰੁਪਈਆ ਜਮ੍ਹਾਂ ਕਰਾਇਆ ਤੇ ਉਹਦੀ ਰਸੀਦ ਦੇ ਦਿੱਤੀ ਆ। ਤੇ 10 ਦਿਨਾਂ ਬਾਅਦ ਅਸੀਂ ਆਏ ਆ ਤਾਂ ਕਹਿੰਦੇ ਕਾਪੀ ਤੁਹਾਡੀ ਨਵੀਂ ਬਣਨੀ ਆ। ਉਹ ਚੜ੍ਹਾਏ ਨਹੀਂ, ਮੁੜ ਕੇ ਆਉਂਦੇ ਨੇ, ਕਾਪੀ ਅੱਜ ਬਣਨੀ ਕਿ ਵਾਰੀ ਸਿਰ ਬਣਨੀ ਆ। ਉਸ ਤੋਂ ਬਾਅਦ 2 ਲੱਖ ਰੁਪਈਆ ਸਾਡੇ ਕਿਸੇ ਰਿਸ਼ਤੇਦਾਰ ਨੇ ਪਾਇਆ ਅਕਾਊਂਟ ਦੇ ਵਿੱਚ, ਜਮ੍ਹਾਂ ਆ ਗਿਆ ਇੱਥੇ। ਉਸ ਤੋਂ ਬਾਅਦ 'ਚ ਇਹਨੇ ਹੋਰ ਕਿਸੇ ਦੇ ਅਕਾਊਂਟ ਦੇ ਵਿੱਚ ਉਹ 2 ਲੱਖ ਰੁਪਈਆ ਵੀ ਕਰਤਾ, 6.5 ਲੱਖ ਰੁਪਈਆ ਸਾਡਾ ਇੱਦਾਂ ਹੋ ਗਿਆ। ਅਸੀਂ ਰੋਜ਼ ਹੁਣ ਚੱਕਰ ਕੱਟਣ ਡਏ ਆ, ਕਦੀ ਅੱਜ ਮਿਲ ਜਾਣੇ, ਕਦੀ ਕੱਲ੍ਹ ਮਿਲ ਜਾਣੇ, ਕਦੀ 10 ਦਿਨਾਂ ਨੂੰ ਮਿਲ ਜਾਣੇ, ਕਦੀ ਮਹੀਨੇ ਨੂੰ ਮਿਲ ਜਾਣੇ। ਪੁੱਤ ਸਾਡਾ ਬਾਹਰ ਵਿਚਾਰਾ ਕਮਾਉਣ ਡਿਆ, ਤਰਲੇ ਕਿੱਦਾਂ ਜੀਆ ਜਨ ਛੱਡ ਕੇ ਜਾ ਕੇ ਉੱਥੇ ਬੈਠੇ। ਇੱਕ ਅਸੀਂ ਨਾ ਗਾੜੀ ਇਹਨਾਂ ਨੂੰ ਇੱਕ ਬੇਨਤੀ ਕਰ ਦਿੰਦੇ ਆ, ਜੇ ਤੇ ਸਾਡੇ ਪੈਸੇ ਦੇ ਦਿੱਤੇ, ਨਹੀਂ ਤੇ ਅਸੀਂ ਧਰਨਾ ਲਾ ਦੇਣਾ ਵਾ। ਧਰਨਾ ਇਹ ਨਹੀਂ ਆ ਵੀ ਇੱਕ ਦਿਨ ਦੋ ਦਿਨ, ਭਾਵੇਂ ਮਹੀਨਾ ਚੱਲੇ ਤੇ ਭਾਵੇਂ 10 ਦਿਨ ਚੱਲੇ, ਅਸੀਂ ਮੁੜ ਕੇ ਉੱਠਣਾ ਨਹੀਂਗਾ ਜਿੰਨਾ ਚਿਰ ਸਾਨੂੰ ਇਨਸਾਫ ਨਾ ਮਿਲਿਆ।
ਬਚਨ ਲਾਲ ਜੀ।
ਕਦੋਂ ਪੈਸੇ ਜਮ੍ਹਾਂ ਕਰਾਏ, ਕਿੰਨੇ ਕਰਾਏ?
ਪੈਸੇ ਵਾਪਸ ਦੇ ਦੋਵਾਂ ਕਰਾਏ ਆ। ਮੈਂ ਆਪ ਠੀਕ ਰਹਿੰਦਾ। ਮੈਂ ਉਦੋਂ ਆਇਆ ਇੱਥੇ, ਮੈਂ ਐਂਟਰੀ ਕਰਾਈ ਏ, ਇੱਥੇ ਰਹਿ ਗਿਆ ਸਿਰਫ 1900 ਰੁਪਏ ਰਹਿ ਗਿਆ।
2 ਲੱਖ, 1.5 ਲੱਖ ਰੁਪਏ ਵਿੱਚੋਂ ਖਤਮ ਹੋ ਗਿਆ। ਮੈਨੇਜਰ ਸਾਹਿਬ ਨੂੰ ਆਖਿਆ, ਮੈਂ ਕਿਹਾ 1.5 ਲੱਖ ਮੇਰਾ ਖਤਮ ਹੋ ਗਿਆ। ਐਂਟਰੀ ਕਰਾਈ, ਮੈਨੇਜਰ ਆਂਦਾ ਇਹ ਉਹ ਕੋਈ ਗੱਲ ਨਹੀਂ, ਪੈਸੇ ਤੇਰੇ ਮਿਲ ਜਾਣਗੇ। ਉਹ ਕੈਸ਼ੀਅਰ ਨੂੰ ਪੁੱਛਿਆ, ਆਂਦਾ ਕਿ ਸਕੀਮ ਲੱਗ ਜਾਂਦੀ ਏ, ਪੈਸੇ ਤੇਰੇ ਅਕਾਊਂਟ 'ਚ ਆ। ਇਹਨੇ ਲਿਖਿਆ ਅਕਾਊਂਟ ਤੇ, ਮੇਰੇ ਕਾਪੀ ਤੇ ਲਿਖਤਾ, ਤੇਰੇ ਇੰਨੇ ਪੈਸੇ ਹੈਗੇ ਆ, ਹੈਂ, ਤੇ ਆ ਜਾਣਗੇ ਅਕਾਊਂਟ 'ਚ। ਇਹ ਕੋਈ ਪੈਸਾ ਨਹੀਂ ਆਇਆ। ਇਹਦੇ ਸਾਰੇ ਸਟਾਫ ਨੂੰ ਪਤਾ ਹੈ, ਇਹਨਾਂ ਹੁੰਦੇ ਨੇ ਗੱਲ, ਇਹਨੇ ਕਿਉਂ ਨਾ ਫੜਿਆ? ਇਹਨਾਂ ਫੜਨਾ ਚਾਹੀਦਾ ਸੀ ਉੱਥੇ ਲਈ ਜੋ ਕੈਸ਼ੀਅਰ ਨਾਂ ਦਾ ਨਹੀਂ ਪਤਾ, ਕਾਦੀਆਂ ਦਾ ਹੀ ਹੈ, ਨਾਂ ਦਾ ਨਹੀਂ ਪਤਾ।
ਕੈਸ਼ੀਅਰ ਦਾ ਕੀ ਨਾਂ ਹੈ? ਅੱਛਾ, ਬੈਂਕ ਵਾਲੇ ਕੀ ਕਹਿੰਦੇ ਨੇ?
ਬੈਂਕ ਵਾਲੇ ਉਸ ਦਿਨ ਆਏ ਸੀ ਅੰਮ੍ਰਿਤਸਰੋਂ, ਆਂਦੇ ਇੱਕ ਮਹੀਨੇ ਬਾਅਦ ਤੈਨੂੰ ਪੈਸੇ ਮਿਲ ਜਾਣਗੇ।
ਅੰਮ੍ਰਿਤਸਰੋਂ ਆਏ ਤੇ ਕੋਈ
ਆਂਦੇ ਅੰਮ੍ਰਿਤਸਰੋਂ ਤਾਂ ਆਏ ਸੀ, ਆਂਦੇ ਇੱਕ ਮਹੀਨੇ ਬਾਅਦ ਤੈਨੂੰ ਪੈਸੇ ਮਿਲ ਜਾਣਗੇ। ਆ 3 ਮਹੀਨੇ ਹੋ ਗਏ ਆ, ਕੋਈ ਪੈਸੇ ਨਹੀਂ ਦੇਣ ਦੇ। ਇਹ ਜ਼ਿੰਮੇਵਾਰ ਬੈਂਕ ਹੈਗੀ, ਇਹ ਬੈਂਕ ਨੂੰ ਪੈਸੇ ਜਮ੍ਹਾਂ ਕਰਾਏ ਆ। ਇਹ ਥੋੜਾ ਸਾਰੇ ਪੈਸੇ ਕਢਾ ਕੇ ਗਾਂਹ ਗਿਆ ਉਹ।
ਚਲੋ ਠੀਕ।
ਪਿੰਡ ਕੋਟ ਟੋਡਰਮਲ, ਮੇਰਾ ਨਾਮ ਹਰਦੀਪ ਸਿੰਘ। ਮੇਰਾ ਬੱਚਾ ਬਾਹਰ ਰਹਿੰਦਾ ਨਿਸ਼ਾਨ ਸਿੰਘ, ਉਹਦਾ 4.5 ਲੱਖ ਰੁਪਈਆ ਇਹਨੇ ਕੱਢ ਲਿਆ ਸਾਰਾ ਹੀ, ਠੀਕ ਆ। ਸਾਡੀ ਬੇਟੀ ਆਈ ਕਢਾਉਣ ਨਾ ਤੇ ਗਾੜੀ ਖਾਤਾ ਵਿਹਲਾ, ਠੀਕ ਆ। ਤੇ ਆਹ ਅਸੀਂ ਵੇਖਿਆ ਵੀ ਇਹ ਸਿਸਟਮ ਆਂਦੇ ਮਹੀਨੇ ਨੂੰ ਮਿਲ ਜਾਣੇ ਤੁਹਾਨੂੰ, 3 ਮਹੀਨੇ ਹੋ ਜਾਣੇ, ਕੋਈ ਪੈਸਾ ਨਹੀਂ ਸਾਨੂੰ ਮਿਲਿਆ। ਮੁੜ ਕੇ ਆਉਂਦੇ ਫੇਰਾ ਮਾਰ ਕੇ ਚਲ ਜਾਂਦੇ, ਠੀਕ ਆ। ਸਾਰਾ ਸਿਸਟਮ ਇਹਨਾਂ ਸਾਰੇ ਬੰਦਿਆਂ ਨੇ ਘਪਲਾ ਕੀਤਾ ਵਾ, ਨਾ ਇਕੱਲੇ ਦਾ ਲਾਉਣ ਦੇ। ਵੇਖੋ ਜੀ, ਇਹ ਸਾਰੇ ਸਾਰਿਆਂ ਦਾ ਵਾ, ਉਹ ਸਟਾਫ ਬਦਲਤਾ ਇਹਨਾਂ ਨੇ ਹੁਣ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਇਹ ਕਰਨੇ ਵੀ ਸਾਡੇ ਮਤਲਬ ਪੈਸੇ ਜਿਹੜੇ ਮਿਲਣੇ ਚਾਹੀਦੇ ਸਾਨੂੰ, ਕਿਉਂ ਪੈਸੇ ਤੇ ਇੱਥੇ ਜਮ੍ਹਾਂ ਕਰਾਏ ਅਸੀਂ। ਇਹ ਕਦੀ ਆਂਦੇ ਵੀ ਅੰਮ੍ਰਿਤਸਰ ਜਾਓ, ਕਦੀ ਜਾਓ, ਅਸੀਂ ਮਤਲਬ ਕਿ ਉਹ ਅਕਾਊਂਟ ਤੇ ਪੈਸੇ ਜਮ੍ਹਾਂ ਕਰਾਏ ਆ, ਅਸੀਂ ਅੰਮ੍ਰਿਤਸਰ ਕਿ ਲੈਣ ਜਾਈਏ, ਠੀਕ ਆ।
ਕੀ ਨਾਂ ਤੁਹਾਡਾ ਤੇ?
ਨਰੂਪ ਸਿੰਘ ਮੇਰਾ ਨਾਂ ਹੈ।
ਅੱਛਾ, ਕੀ ਘਟਨਾ ਹੋਈ ਸਾਡੇ ਨਾਲ?
2 ਲੱਖ ਰੁਪਈਆ ਜਮ੍ਹਾਂ ਕਰਾਇਆ ਸੀਗਾ ਇਸੇ 23 ਤਰੀਕ ਨੂੰ, ਤੇ ਮੁੜ ਕੇ ਉਹ ਐਂਟਰੀ ਕੀਤਾ ਨਹੀਂ ਉਹਨਾਂ ਨੇ, ਪਰਚੀ ਕੱਟ ਕੇ ਦੇਤੀ ਮੈਨੂੰ। ਪੁੱਛਦਾ ਰਿਹਾ, ਪੁੱਛਦਾ ਰਿਹਾ ਤੇ ਮੈਨੂੰ ਆਂਦਾ ਵੀ ਪੈਸੇ ਗਲਤ ਪੈ ਗਏ ਅਕਾਊਂਟ ਦੇ ਵਿੱਚ। ਤੇ ਉਹ ਮੁੜ ਕੇ ਜਦੋਂ ਮੈਂ ਉਹਨੂੰ ਇੱਥੇ ਆਖਿਆ ਤੇ ਮੈਨੂੰ ਆਂਦਾ ਚੈੱਕ ਲੈ ਲਾ। ਮੈਂ ਕਿਹਾ ਮੈਂ ਚੈੱਕ ਕੀ ਕਰਨਾ, ਮੈਨੂੰ ਤਾਂ ਪੈਸੇ ਚਾਹੀਦੇ ਆ। ਤੇ ਮੈਨੇਜਰ ਵੀ ਰਲਿਆ ਨਾਲ, ਸਾਰੀ ਪਾਰਟੀ ਰਲੀ ਸੀਗੀ। ਆਸਤੇ ਆਸਤੇ ਕਰਕੇ ਇੱਕ ਇੱਕ ਕਰਕੇ ਨਿਕਲਦੇ ਗਏ ਆ ਤੇ ਕੋਈ ਜਵਾਬ ਨਹੀਂ ਮਿਲਿਆ ਕਿ ਚੌਥਾ ਮਹੀਨਾ ਜਾਣ ਡਿਆ।
ਬੈਂਕ ਵਾਲੇ ਕੀ ਕਹਿੰਦੇ ਨੇ?
ਬੈਂਕ ਵਾਲੇ ਕੋਈ ਜਵਾਬ ਨਹੀਂ ਦੇਣ ਦੇ, ਉਹ ਸਾਰਾ ਸਟਾਫ ਹੀ ਬਦਲੀ ਹੋ ਗਿਆ।
ਕਿੰਨਾ ਚਿਰ ਹੋ ਗਿਆ ਇਸ
ਇਹਨੂੰ 4 ਮਹੀਨੇ ਹੋ ਚੱਲੇ ਆ।
ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਪ੍ਰਸ਼ਾਸਨ ਨੂੰ ਇਹੋ ਰੱਖਣ ਸਾਡੇ ਪੈਸੇ ਵਾਪਸ ਪਾਉਣ ਜਿੰਨੇ ਜਿੰਨੇ ਵੀ ਗਏ ਆ।
ਹਾਂਜੀ ਮਾਤਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਕ੍ਰਿਸ਼ਨਾਵੰਤੀ।
ਕਿੰਨੇ ਪੈਸੇ ਜਮ੍ਹਾਂ ਕਰਾਏ ਸੀ?
ਪੈਸੇ ਮੈਂ ਕਦੀ 10,000 ਕਰਾਂਦੀ, ਕਦੀ 20,000 ਕਰਾ ਦੇਣਾ। ਜਿਸ ਤਰ੍ਹਾਂ ਜਿਸ ਤਰ੍ਹਾਂ ਪੈਸਾ ਮੇਰੇ ਕੋਲ ਆਉਂਦਾ ਗਿਆ ਤੇ ਮੈਂ ਕਰਾਉਂਦੀ ਗਈ। ਇੱਥੇ 2.5 ਲੱਖ ਬਣ ਗਿਆ ਮੇਰਾ। ਤੇ ਬਾਅਦ ਚ ਮੈਂ ਕਢਾਉਣ ਆਈ, ਛੋਟੀ ਵਹੁਟੀ ਦੇ ਘਰ ਕਾਕਾ ਹੋਇਆ ਤੇ ਉਹ 8 ਦਿਨ ਰਿਹਾ ਤੇ ਪੂਰਾ ਹੋ ਗਿਆ। ਮੈਂ ਪੈਸੇ ਕਢਾਉਣ ਆਈ ਤੇ ਮੈਨੂੰ ਕਹਿੰਦੇ 50,000 ਨਹੀਂ ਨਿਕਲਣਾ ਹੈਗਾ ਤੇ 25,000 ਦੀ ਸਲਿੱਪ ਕਰਾ ਲਓ। 25,000 ਦੀ ਸਲਿੱਪ ਕਰਾਈ ਤੇ ਵਿੱਚ ਪੈਸੇ ਹੀ ਕੋਈ ਨਹੀਂ ਬਚਿਆ ਕੋਈ, 300 400 ਰੁਪਈਆ ਸਾਰਾ ਵਿੱਚ ਹੈਗਾ ਸੀ।
ਤੇ ਮੈਂ ਤੇ ਇਹ ਵੀਰ ਵੇ, ਮੈਂ ਤੇ ਬਹੁਤ ਦੁਖੀ ਹੋ ਗਈ ਆ। ਮੈਂ ਤੇ ਬੱਚਿਆਂ ਦੇ ਮੂੰਹੋਂ ਖੋਹ ਖੋਹ ਕੇ ਤੇ ਪੈਸੇ ਜਮ੍ਹਾਂ ਕਰਾਏ, ਕੀ ਆਪਣੇ ਧੀਆਂ ਪੁੱਤਰਾਂ ਵਾਸਤੇ ਕਰਾਏ ਸੀ, ਤੇ ਮੇਰੇ ਹੱਥ ਕੁਛ ਨਹੀਂ ਆਇਆ। ਪੋਤਰਾ ਮੇਰਾ ਮਸ਼ੀਨ 'ਚ ਲੱਗਾ ਰਿਹਾ ਤੇ ਉਹ ਵੀ ਖਤਮ ਹੋ ਗਿਆ, ਘਰ ਵੀ ਆਵਾਜਾਈ ਪੈ ਗਈ ਤੇ ਮੈਂ ਤੇ ਕਾਹੇ ਜੋਗੀ ਨਾ ਰਹੀ। ਮੈਂ ਆਖਿਆ ਜਵਾਈਆਂ ਨੂੰ ਕਹਿ ਵੀ ਜਿੰਨੇ ਪੈਸੇ ਲੱਗਦੇ ਤੁਸੀਂ ਲਾਓ ਤੇ ਮੈਂ ਆਪੇ ਤੁਹਾਨੂੰ ਪਹੁੰਚਾ ਦਾਂਗੀ, ਕਢਾ ਕੇ ਕਰਾ ਦਾਂਗੀ। ਤੇ ਉਹਨਾਂ ਇਹ ਵੀ ਨਹੀਂ ਮੇਰੀ ਇੱਥੇ ਆਈ ਤੇ ਇਹਦਾ ਸੁਣੀ ਕੋਈ ਨਹੀਂ। ਇਹ 50,000 ਕਢਾਉਣ ਆਈ ਤੇ ਕਹਿੰਦੇ ਆ ਵੀ 2 ਲੱਖ ਜਿਹੜਾ ਤੁਹਾਡਾ 2 ਲੱਖ ਮੈਂ ਕਿਹਾ ਰਹਿ ਜਾਏਗਾ ਬਾਕੀ, ਤੇ ਉਹ 2 ਲੱਖ ਆਪਣੀ ਜਨਾਨੀ ਦੇ ਨਾਂ ਪਾ ਦਿਆ। ਮੇਰੇ ਕੋਲ ਰਿਪੋਰਟਾਂ ਸਾਰੀਆਂ ਹੈਗੀਆਂ ਜੀ। ਤੇ 2 ਲੱਖ ਆਪਣੀ ਜਨਾਨੀ ਦੇ ਨਾਂ, ਮਨਦੀਪ ਕੌਰ, ਪ੍ਰਦੀਪ ਕੌਰ ਕਿ ਮਨਦੀਪ ਕੌਰ ਏ, ਤੇ ਉਹਨੇ ਆਪਣੀ ਜਨਾਨੀ ਦੇ ਨਾਂ ਤੇ ਪਾ ਲਿਆ, 2 ਲੱਖ ਨਿਕਲ ਸਕਦਾ ਹੈ। ਤੇ ਮੈਂ ਕਿਹਾ ਮੈਂ ਤੇ ਕੋਈ ਸਾਈਨ ਨਹੀਂ ਕੀਤਾ। ਤੇ 3 ਦਿਨ, 4-5 ਦਿਨ ਬਾਅਦ ਫਿਰ ਉਹਨੇ ਉਹ ਕਢਾ ਲਿਆ।
ਬੈਂਕ ਵਾਲੇ ਕੀ ਕਹਿੰਦੇ?
ਇਹ ਕਹਿੰਦੇ ਅੱਜ ਆਇਓ, ਮਹੀਨਾ ਹੋ ਗਿਆ ਤੇ 15 ਦਿਨਾਂ ਨੂੰ ਆਇਓ।
ਅੱਜ ਤੀਜਾ ਵੀ ਹੋ ਗਿਆ।